ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਹੜ੍ਹਾਂ ਦੇ ਉੱਪਰ ਗੱਲ ਕਰ ਲਈਏ, punjab ਦੇ ਵਿੱਚ ਹੜ੍ਹਾਂ ਨੂੰ ਲੈ ਕੇ ਕਾਫੀ ਚਿੰਤਾ ਵਾਲੀ ਜਿਹੜੀ ਸਥਿਤੀ ਹੈ ਉਸੇ ਤਰ੍ਹਾਂ ਨਾਲ ਚੱਲ ਰਹੀ ਹੈ। ਹੜ੍ਹਾਂ ਦੇ ਨਾਲ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਸੋ ਇਸ ਸਭ ਨੂੰ ਲੈ ਕੇ ਜਿਹੜੀਆਂ ਸਾਰੀਆਂ punjab ਦੀਆਂ ਪੋਲੀਟੀਕਲ ਧਿਰਾਂ ਨੇ ਉਹ ਲਗਾਤਾਰ ਜੋ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਕਿਸਾਨਾਂ ਦੀ ਮਦਦ ਦੇ ਲਈ, ਵਿੱਤੀ ਮਦਦ ਦੇ ਲਈ ਜੋ ਹੈ ਮੰਗ ਕਰ ਰਹੀਆਂ ਨੇ। ਨਾਲ ਹੀ punjab ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹਨਾਂ ਨੇ ਚਿੱਠੀ ਵੀ ਲਿਖੀ ਹੈ ਬਕਾਇਦਾ ਪ੍ਰਧਾਨ ਮੰਤਰੀ ਨੂੰ ਕਿ ਕਿਸਾਨਾਂ ਦੀ ਵਿੱਤੀ ਮਦਦ ਕੀਤੀ ਜਾਵੇ। ਪਰ ਇਸ ਸਭ ਦੇ ਵਿਚਕਾਰ ਹੁਣ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਆਖਿਰ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜਾਂ ਕੇਂਦਰ ਦੀ ਜਿਹੜੀ ਸਰਕਾਰ ਹੈ, punjab ਦੇ ਕਿਸਾਨਾਂ ਲਈ ਕਿਸੇ ਵੀ ਤਰ੍ਹਾਂ ਦੇ ਵਿੱਤੀ ਮਦਦ ਦਾ ਹੁਣ ਤੱਕ ਐਲਾਨ ਕਿਉਂ ਨਹੀਂ ਕਰ ਰਹੇ ਹੈ? ਲਗਾਤਾਰ ਅਸੀਂ ਦੇਖ ਰਹੇ ਹਾਂ ਸਥਿਤੀਆਂ ਬਹੁਤ ਜ਼ਿਆਦਾ ਖਰਾਬ ਹੋ ਚੁੱਕੀਆਂ ਨੇ, ਕਿਸਾਨਾਂ ਦੇ ਘਰ ਵੀ ਜੋ ਹੈ ਕਈਆਂ ਦੇ ਰੁੜ ਗਏ ਔਰ ਫਸਲਾਂ ਤਾਂ ਬਹੁਤ ਵੱਡੀ ਗਿਣਤੀ ਵਿੱਚ ਖਰਾਬ ਹੋ ਗਈਆਂ ਨੇ। ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ ਕਿ ਆਖਿਰ ਕੇਂਦਰ ਤੋਂ ਵਿੱਤੀ ਮਦਦ ਕਦੋਂ ਐਲਾਨੀ ਜਾਏਗੀ ਕਿਸਾਨਾਂ ਲਈ?
ਦੇਖੋ, ਇਹ ਬਹੁਤ ਵੱਡਾ ਸਵਾਲ ਹੈ ਔਰ ਬੜਾ ਹੈਰਾਨੀਜਨਕ ਵੀ ਹੈ ਕਿ ਪਿਛਲੇ ਕਈ ਦਿਨਾਂ ਤੋਂ punjab ਦਾ ਔਰ ਦੇਸ਼ ਦਾ ਮੀਡੀਆ punjab ਦੇ ਹੜ੍ਹਾਂ ਨੂੰ ਰਿਪੋਰਟ ਕਰ ਰਿਹਾ ਹੈ ਔਰ ਇਹ ਗੱਲ ਹੁਣ ਔਨ ਰਿਕਾਰਡ ਆ ਗਈ ਹੈ ਕਿ punjab ਦੇ ਵਿੱਚ ਘੱਟੋ ਘੱਟ 1000 ਤੋਂ ਜ਼ਿਆਦਾ ਪਿੰਡ ਹੜ੍ਹਾਂ ਦੀ ਚਪੇਟ ਦੇ ਵਿੱਚ ਨੇ, ਬਹੁਤ ਬੁਰੀ ਤਰ੍ਹਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ ਔਰ 100% ਪਾਣੀ ਇਹਨਾਂ ਪਿੰਡਾਂ ਦੇ ਵਿੱਚ ਵੜਿਆ ਹੈ। 3 ਲੱਖ ਏਕੜ ਤੋਂ ਜ਼ਿਆਦਾ ਜਿਹੜੀ ਖੇਤੀਯੋਗ ਜ਼ਮੀਨ ਹੈ ਜਾਂ ਫਸਲਾਂ ਨੇ, ਉਹ ਪਾਣੀ ਹੇਠਾਂ ਡੁੱਬ ਚੁੱਕੀਆਂ ਨੇ। 1988 ਤੋਂ ਬਾਅਦ ਇਹ ਸਭ ਤੋਂ ਵੱਡੇ ਹੜ੍ਹ ਨੇ ਜਿਹੜੇ punjab 'ਚ ਦਰਜ ਕੀਤੇ ਗਏ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਅੱਜ ਚਿੱਠੀ ਲਿਖੀ ਹੈ, ਭਗਵੰਤ ਮਾਨ ਨੇ ਅੱਜ ਸਾਫ਼ ਕਹਿ ਦਿੱਤਾ ਕਿ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਕਾਨੂੰਨ ਹੈ, ਕੇਂਦਰ ਸਰਕਾਰ ਉਹਦੇ ਵਿੱਚ ਤਬਦੀਲੀ ਕਰੇ ਔਰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਕਾਨੂੰਨ ਹੈ ਉਹਦੇ 'ਚ ਤਬਦੀਲੀਆਂ ਕਰਕੇ punjab ਦਾ ਜਿਹੜਾ ਕੇਂਦਰ ਵੱਲ ਬਕਾਇਆ ਪੈਸਾ ਹੈ 60,000 ਕਰੋੜ, ਉਹ punjab ਨੂੰ ਜਾਰੀ ਕੀਤਾ ਜਾਵੇ। ਇਹ ਭਗਵੰਤ ਮਾਨ ਉਹਨਾਂ ਨੇ ਆਪਣੀ ਚਿੱਠੀ ਦੇ ਵਿੱਚ ਲਿਖਿਆ, ਜਿਹੜੀ ਉਹਨਾਂ ਨੇ ਕੇਂਦਰ ਸਰਕਾਰ ਨੂੰ ਲਿਖੀ ਹੈ ਕਿ ਕੇਂਦਰ ਸਰਕਾਰ ਰੁਕੇ ਹੋਏ 60,000 ਕਰੋੜ ਰੁਪਏ ਦਾ ਫੰਡ ਤੁਰੰਤ ਜਾਰੀ ਕਰਨ ਦੀ ਉਹਨਾਂ ਨੇ ਮੰਗ ਕੀਤੀ ਹੈ। ਇਹਦੇ ਵਿੱਚ ਜਿਹੜਾ ਸਟੇਟ ਡਿਜ਼ਾਸਟਰ ਮੈਨੇਜਮੈਂਟ ਫੰਡ ਹੁੰਦਾ ਹੈ, ਇਹਦੀ ਜਿਹੜੀ ਵਰਤੋਂ ਹੈ ਇਹ ਸੂਬੇ ਕਰ ਸਕਦੇ ਨੇ, ਪਰ ਕੇਂਦਰ ਦੀ ਵੀ ਇਹਦੇ ਲਈ ਮਨਜ਼ੂਰੀ ਚਾਹੀਦੀ ਹੁੰਦੀ ਹੈ। ਸੋ ਉਹ ਮਨਜ਼ੂਰੀ ਮੰਗੀ ਹੈ ਕਿਉਂਕਿ ਇਹ ਉਹ ਪੈਸਾ ਹੈ ਡਿਜ਼ਾਸਟਰ ਮੈਨੇਜਮੈਂਟ ਫੰਡ ਜਿਹੜਾ ਰਾਖਵਾਂ ਪਿਆ ਹੁੰਦਾ ਹੈ, ਲੋਕ ਵੀ ਜਦੋਂ ਸਮੇਂ-ਸਮੇਂ ਤੇ ਮਦਦ ਕਰਦੇ ਨੇ ਤੇ ਉਹ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚ ਪੈਸਾ ਇਕੱਠਾ ਹੁੰਦਾ ਰਹਿੰਦਾ ਹੈ। ਔਰ ਭਗਵੰਤ ਮਾਨ ਨੇ ਇੱਕ ਗੱਲ ਬਹੁਤ ਵੱਡੀ ਕੀਤੀ ਹੈ ਔਰ ਚੰਗੀ ਕੀਤੀ ਹੈ। ਉਹ ਕਹਿੰਦੇ ਕਿ ਪੰਜਾਬ ਦੀ ਸਰਕਾਰ ਕਿਸਾਨਾਂ ਨੂੰ 50,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣ ਨੂੰ ਤਿਆਰ ਹੈ, ਪਰ ਕੇਂਦਰ ਦੀ ਸਹਿਮਤੀ ਇਹਦੇ ਲਈ ਜ਼ਰੂਰੀ ਹੈ। ਹੁਣ ਗੱਲ ਫੇਰ ਕੇਂਦਰ ਦੀ ਬੀਜੇਪੀ ਦੀ ਸਰਕਾਰ ਤੇ ਆ ਗਈ ਵੀ ਕੀ ਕੇਂਦਰ ਦੀ ਬੀਜੇਪੀ ਸਰਕਾਰ ਇਸ ਗੱਲ ਦੀ ਮਨਜ਼ੂਰੀ ਦੇਵੇਗੀ ਕਿ ਭਗਵੰਤ ਮਾਨ ਸਟੇਟ ਡਿਜ਼ਾਸਟਰ ਜਿਹੜਾ ਰਿਜ਼ਰਵ ਫੰਡ ਹੁੰਦਾ ਡਿਜ਼ਾਸਟਰ ਮੈਨੇਜਮੈਂਟ ਦੇ ਤਹਿਤ, ਉਹਦੇ ਤਹਿਤ 50,000 ਰੁਪਏ ਦੇ ਸਕਣ। ਔਰ ਅਸੀਂ ਕਈ ਦਿਨਾਂ ਦੇ ਦੇਖ ਰਹੇ ਹਾਂ ਕਿ ਲਗਾਤਾਰ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ ਕੇਂਦਰ ਸਰਕਾਰ ਨੂੰ। ਭਗਵੰਤ ਮਾਨ ਨੇ ਅੱਜ ਲਿਖੀ ਹੈ, ਕੱਲ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਚਿੱਠੀ ਲਿਖੀ, ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਚਿੱਠੀ ਲਿਖੀ, ਜਿਹੜੇ ਪੁਨਰ ਸੁਰਜੀਤ akali dal ਦੇ ਪ੍ਰਧਾਨ ਨੇ giani harpreet singh, ਉਹਨਾਂ ਨੇ ਲਗਾਤਾਰ ਲਿਖਤ ਬਿਆਨ ਜਾਰੀ ਕਰਕੇ ਮੰਗ ਕੀਤੀ ਪ੍ਰਧਾਨ ਮੰਤਰੀ ਤੋਂ ਕਿ ਜਲਦ ਤੋਂ ਜਲਦ ਪੰਜਾਬ ਦੇ ਲਈ ਮੁਆਵਜ਼ੇ ਐਲਾਨੇ ਜਾਣ। ਔਰ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ ਮਨਪ੍ਰੀਤ ਇਆਲੀ, ਉਹਨਾਂ ਨੇ ਵੀ ਅਫੀਸ਼ੀਅਲੀ ਇੱਕ ਪੋਸਟ ਲਿਖਤੀ ਮੰਗ ਕੀਤੀ ਕਿ ਤੁਰੰਤ ਜਿਹੜੀ ਮਦਦ ਹੈ ਕੇਂਦਰ ਸਰਕਾਰ ਉਹ ਜਾਰੀ ਕਰੇ। ਔਰ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਸਾਰਿਆਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਕੇਂਦਰ ਸਰਕਾਰ ਪੰਜਾਬ ਦੀ ਵਿੱਤੀ ਮਦਦ ਕਰੇ। ਹਾਲਾਂਕਿ ਫੌਜ ਉਤਰ ਚੁੱਕੀ ਹੈ ਮੈਦਾਨ ਦੇ ਵਿੱਚ, ਕਈ ਦਿਨ ਹੋ ਗਏ। ਫੌਜ ਨੇ ਬਹੁਤ ਵੱਡੇ ਪੱਧਰ ਤੇ ਲੋਕਾਂ ਨੂੰ ਰੈਸਕਿਊ ਕੀਤਾ ਹੈ, ਲੋਕਾਂ ਨੂੰ ਬਚਾਇਆ ਹੈ, ਉਹਨਾਂ ਤੱਕ ਖਾਣਾ, ਚਾਰਾ ਸਾਰਾ ਕੁਝ ਪਹੁੰਚਾਇਆ ਹੈ। ਫੌਜ ਦੀ ਇਹ ਖਾਸੀਅਤ ਹੈ, ਜਦੋਂ ਵੀ ਹੜ੍ਹਾਂ ਵਰਗੀ ਜਾਂ ਦੇਸ਼ ਤੇ ਮੁਸ਼ਕਲ ਸਥਿਤੀ ਬਣਦੀ ਹੈ ਤੇ ਜਿਹੜੇ ਫੌਜ ਦੇ ਜਵਾਨ ਨੇ ਉਹ ਆਪਣੇ ਪੂਰਾ ਸਾਜੋ ਸਮਾਨ ਲੈ ਕੇ ਪਹੁੰਚਦੇ ਨੇ। ਪਰ ਪੰਜਾਬ 'ਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਮੈਂਬਰ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਲਗਾਤਾਰ ਸੇਵਾ 'ਚ ਰੁੱਝੇ ਨੇ। ਸਾਰੇ ਸਾਡੇ ਐਮਐਲਏ ਆਪਣੇ ਪੱਧਰ ਤੇ ਲੱਗੇ ਨੇ, ਮੰਤਰੀ ਆਪਣੇ ਪੱਧਰ ਤੇ ਲੱਗੇ ਨੇ ਔਰ ਐਨਜੀਓਜ਼ ਵਾਲੇ ਲੋਕ ਸਾਡੇ ਆਪਣੀ ਪੱਧਰ ਤੇ ਲੱਗੇ ਨੇ। ਇਹ ਸਾਰੇ ਯਤਨ ਇੱਕ ਪਾਸੇ ਹੈ, ਭੋਜਨ, ਖਾਣਾ, ਪਸ਼ੂਆਂ ਨੂੰ ਚਾਰਾ, ਲੋਕਾਂ ਨੂੰ ਸੁਰੱਖਿਅਤ ਘਰਾਂ ਚੋਂ ਕੱਢਣਾ, ਇਹ ਸਾਰੇ ਯਤਨ ਇੱਕ ਪਾਸੇ ਨੇ, ਇਹ ਹੋਣੇ ਵੀ ਚਾਹੀਦੇ ਨੇ, ਇਹਨਾਂ ਦੀ ਸ਼ਲਾਘਾ ਵੀ ਕੀਤੀ ਜਾਂਦੀ ਹੈ। ਪਰ ਵਿੱਤੀ ਮਦਦ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਜਦੋਂ ਕਿਸੇ ਦਾ ਲੱਖਾਂ ਦਾ ਨੁਕਸਾਨ ਪ੍ਰਤੀ ਘਰ ਹੋ ਰਿਹਾ ਹੈ ਤੇ ਉਹਨਾਂ ਦੇ ਦਿਮਾਗ ਤੇ ਇੱਕ ਵੱਡਾ ਕਰਾਵਾਂਗੇ, ਪਸ਼ੂ ਸਾਡੇ ਮਰ ਗਏ, ਦੁੱਧ ਪਾ ਕੇ ਸਾਡਾ dal ਫੁਲਕਾ ਚੱਲਦਾ ਸੀ, ਅਸੀਂ ਰੋਜ਼ੀ ਰੋਟੀ ਕਿੱਥੋਂ ਖਾਵਾਂਗੇ, ਸਾਡਾ ਘਰ ਤਬਾਹ ਹੋ ਗਿਆ ਜਾਂ ਪਸ਼ੂ ਡੰਗਰ ਤਬਾਹ ਹੋ ਗਏ, ਸਾਡੀ ਸਾਡਾ ਝੋਨਾ ਤਬਾਹ ਹੋ ਗਿਆ ਤੇ ਅਸੀਂ ਸਾਰਾ ਪੈਸਾ ਕਿਸ਼ਤਾਂ ਤੇ ਲੈ ਕੇ ਜਿਹੜਾ ਝੋਨਾ ਬੀਜਿਆ ਜਾਂ ਬੈਂਕਾਂ ਤੋਂ ਕਿਸ਼ਤਾਂ ਲਈਆਂ ਹੋਈਆਂ, ਕਿਸ਼ਤ ਕਿੱਥੋਂ ਮੋੜਾਂਗੇ? ਇਹ ਸਾਰੇ ਮਾਨਸਿਕ ਤਣਾਅ ਨੇ, ਮਾਨਸਿਕ ਦਬਾਅ ਨੇ ਜਿਹੜੇ ਕਿਸੇ ਵੀ ਵਿਅਕਤੀ ਤੇ ਆਉਂਦੇ ਨੇ ਜਦੋਂ ਉਹਦਾ ਬਹੁਤ ਵੱਡਾ ਹਿੱਸਾ ਇਨਕਮ ਬਰਬਾਦ ਹੋ ਜਾਂਦੀ ਹੈ ਤੇ ਬਹੁਤ ਵੱਡਾ ਉਹਦਾ ਐਸੈਟ ਬਰਬਾਦ ਹੁੰਦਾ ਹੈ, ਭਾਵੇਂ ਉਹ ਪਸ਼ੂ ਧਨ ਹੀ ਕਿਉਂ ਨਾ ਹੋਵੇ। ਇਸੇ ਕਰਕੇ ਪਸ਼ੂਆਂ ਨੂੰ ਧਨ ਕਿਹਾ ਜਾਂਦਾ ਹੈ, ਪਸ਼ੂ ਧਨ, ਕਿਉਂਕਿ ਪਸ਼ੂਆਂ ਦੇ ਨਾਲ ਸਾਡਾ ਪੈਸਾ ਜੁੜਿਆ, ਦੁੱਧ ਵੇਚ ਕੇ ਪੈਸਾ ਆਉਂਦਾ ਔਰ ਜਿਹੜੇ ਮੁਰਗੀ ਪਾਲਦੇ ਆ ਜਾਂ ਜਿਹੜੇ ਬੱਕਰੀਆਂ ਪਾਲਦੇ ਆ, ਉਹ ਉਹਨਾਂ ਨੂੰ ਬਾਜ਼ਾਰ 'ਚ ਦਿੰਦੇ ਨੇ ਖਰੀਦਦਾਰਾਂ ਨੂੰ। ਸੋ ਇਹ ਇੱਕ ਵਪਾਰ ਹੈ ਪਸ਼ੂ ਧਨ। ਹੁਣ ਇਹ ਸਾਰੇ ਜਿਹੜੇ ਬਹੁਤ ਵੱਡੇ ਨੁਕਸਾਨ ਨੇ ਔਰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ punjab ਦੀ, ਉਹਨਾਂ ਨੂੰ ਵੀ ਅਪੀਲ ਹੈ ਕਿ ਮੈਂ ਕਈ ਦਿਨਾਂ ਦਾ ਕਹਿ ਰਿਹਾ ਕਿ ਸਭ ਨੂੰ ਜਾਣਾ ਚਾਹੀਦਾ ਪ੍ਰਧਾਨ ਮੰਤਰੀ ਕੋਲੇ। ਠੀਕ ਹੈ, bhagwant mann ਨੇ ਚਿੱਠੀ ਲਿਖੀ, ਪਰ bhagwant mann ਬੜਾ ਚੰਗਾ ਹੁੰਦਾ ਅਗਰ punjab ਦੇ ਵਿੱਚ ਆਲ ਪਾਰਟੀ ਮੀਟਿੰਗ ਸੱਦਦੇ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੀ ਬੁਲਾਉਂਦੇ ਔਰ ਸੁਨੀਲ ਜਾਖੜ ਔਰ ਅਸ਼ਵਨੀ ਸ਼ਰਮਾ ਨੂੰ ਕਿਹਾ ਜਾਂਦਾ ਕਿ ਕੇਂਦਰ 'ਚ ਤੁਹਾਡੀ ਸਰਕਾਰ ਹੈ, ਤੁਸੀਂ ਅੱਗੇ ਲੱਗ ਕੇ punjab ਲਈ ਪੈਕੇਜ ਲੈ ਕੇ ਆਓ, ਅਸੀਂ ਤੁਹਾਡੇ ਪਿੱਛੇ ਖੜੇ ਹਾਂ। ਇਹ ਰਾਜਨੀਤੀ ਕਰਨ ਦਾ ਵੇਲਾ ਵੀ ਨਹੀਂ ਹੈ। ਸੋ ਇਸ ਕਰਕੇ ਉਹਨਾਂ ਨੂੰ ਹੀ ਕਿਹਾ ਜਾਵੇ ਕਿ ਅਸੀਂ ਸਾਰੇ ਤੁਹਾਡੇ ਨਾਲ ਆ, ਜਾਓ ਤੁਸੀਂ ਕੇਂਦਰ ਕੋਲੋਂ ਪੈਸਾ ਲੈ ਕੇ ਆਓ, ਤੇ ਮੈਨੂੰ ਲੱਗਦਾ ਹੈ ਕਿ ਉਹ ਗੱਲ ਚੰਗੀ ਹੋ ਜਾਣੀ ਸੀ। ਉਂਝ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਨੇ, ਕਈ ਲੀਡਰ ਉਹ ਵੀ ਬੜੇ ਹੈਰਾਨ ਨੇ ਕਿ ਕੇਂਦਰ ਨੇ ਹਜੇ ਤੱਕ ਵਿੱਤੀ ਮਦਦ ਕਿਉਂ ਨਹੀਂ ਜਾਰੀ ਕੀਤੀ। bhagwant mann ਨੇ ਸਿਰਫ 60,000 ਰੁਪਇਆ ਮੰਗਿਆ। bhagwant mann ਦਾ ਇਹ ਦਾਅਵਾ ਹੈ ਕਿ ਇਹ ਸਾਡਾ 60,000 ਬਕਾਇਆ ਹੈ। ਸੋ bhagwant mann ਨੂੰ ਵੀ ਘੱਟੋ ਘੱਟ 2 ਲੱਖ ਕਰੋੜ ਰੁਪਇਆ ਮੰਗਣਾ ਚਾਹੀਦਾ punjab ਦੇ ਲਈ। 50-60 ਹਜ਼ਾਰ ਕਰੋੜ ਦੇ ਨਾਲ ਸਥਿਤੀ punjab ਦੀ ਠੀਕ ਹੋਣ ਵਾਲੀ ਨਹੀਂ ਹੈ। ਹਰਜੋਤ ਜੀ, ਇਹ ਪੂਰਾ ਮਹੀਨਾ ਜਿਹੜਾ ਸਤੰਬਰ ਦਾ, ਇਹ ਪੂਰਾ ਮਹੀਨਾ ਇਹ ਚਿੰਤਾ ਵਾਲਾ ਹੈ ਕਿਉਂਕਿ ਡੈਮ ਹਜੇ ਵੀ ਨੱਕੋ ਨੱਕ ਭਰੇ ਪਏ ਹੈ, ਭਾਵੇਂ ਪੌਂਗ ਡੈਮ ਹੈ, ਭਾਵੇਂ ਜਿਹੜੇ ਰਣਜੀਤ ਸਾਗਰ ਡੈਮ ਹੈ। ਸੋ ਇਹਨਾਂ ਦੇ ਵਿੱਚ ਉਹ ਬਹੁਤ ਜ਼ਿਆਦਾ ਹੈ। ਔਰ ਜੇ ਅਸੀਂ ਭਾਖੜਾ ਡੈਮ ਦੀ ਗੱਲ ਕਰਦੇ ਹਾਂ, ਭਾਖੜਾ ਡੈਮ ਸਿਰਫ ਇੱਕ ਡੈਮ ਹੈ ਸਾਡਾ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਹੇਠ ਹੈ, ਬਾਕੀ ਜਾਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਨੇ ਜਾਂ ਖਤਰੇ ਦੇ ਨਿਸ਼ਾਨ ਤੇ ਨੇ। ਇੱਥੋਂ ਤੱਕ ਕਿ ਜਿਹੜੀ ਝੀਲ ਹੈ ਚੰਡੀਗੜ੍ਹ ਵਾਲੀ, ਉਹਦੀ ਜਿਹੜੀ ਖਤਰੇ ਦਾ ਨਿਸ਼ਾਨ ਹੈ ਉਹ 1163 ਹੈ, ਤੇ ਉਹ ਵੀ 1163 ਇੰਚ, ਉਹ ਵੀ ਜਿਹੜਾ ਹੈ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ ਪਾਣੀ। ਔਰ ਅੱਜ ਤੱਕ ਇਸ ਮੌਸਮ 'ਚ 7 ਵਾਰ ਉਹਦੇ ਫਲੱਡ ਗੇਟ ਖੋਲੇ ਜਾ ਚੁੱਕੇ ਨੇ ਸੁਖਨਾ ਝੀਲ ਦੇ, ਔਰ ਸੁਖਨਾ ਝੀਲ ਦੇ ਫਲੱਡ ਗੇਟ ਖੁੱਲਣ ਕਰਕੇ ਹੀ ਸਾਰਾ ਪਾਣੀ ਦਾ ਦਬਾਅ ਹੈ ਜਿਹੜਾ ਉਹ ਘੱਗਰ ਦਰਿਆ ਦੇ ਵਿੱਚ ਆ ਗਿਆ। ਔਰ ਇਸੇ ਕਰਕੇ ਮਲੇਰਕੋਟਲਾ, ਘੱਗਰ, ਬਰਨਾਲਾ ਜ਼ਿਲ੍ਹਾ ਲੈ ਲਈਏ ਔਰ ਸੰਗਰੂਰ ਲੈ ਲਈਏ ਸਾਰਾ, ਮਾਨਸਾ ਤੱਕ ਘੱਗਰ, ਸਾਰੇ ਜਿਹੜੇ ਇਲਾਕੇ ਨੇ ਉੱਥੇ ਲੋਕਾਂ 'ਚ ਚਿੰਤਾ ਦਾ ਮਾਹੌਲ ਬਣਿਆ ਹੋਇਆ ਹੈ ਔਰ ਲੋਕ ਆਪਣੇ ਆਪਣੇ ਪੱਧਰ ਤੇ ਜਿਹੜਾ ਘੱਗਰ ਹੈ ਉਹਦੇ ਕੰਢਿਆਂ ਤੇ ਵੀ ਜੇ ਕਿਤੇ ਕਮਜ਼ੋਰ ਨੇ ਬੰਨ੍ਹ ਤੇ ਉਹਨਾਂ ਨੂੰ ਤਕੜਾ ਕਰ ਰਹੇ ਨੇ, ਕਿਉਂਕਿ ਸਾਨੂੰ ਪਤਾ ਹੈ 2023 ਦੇ ਵਿੱਚ ਵੀ ਘੱਗਰ ਨੇ ਬਹੁਤ ਵੱਡਾ ਨੁਕਸਾਨ ਕੀਤਾ ਸੀ। ਸੰਗਰੂਰ ਦੇ ਵਿੱਚ ਵੀ ਕਾਫੀ ਜ਼ਿਆਦਾ ਹੜ੍ਹਾਂ ਦੀ ਸਥਿਤੀ ਬਣੀ ਸੀ ਔਰ ਪਟਿਆਲਾ ਦੇ ਵਿੱਚ ਵੀ ਕਾਫੀ ਹੜ੍ਹ ਨੇ ਜਿਹੜੇ ਉਹ ਦਰਜ ਕੀਤੇ ਗਏ ਸੀ। ਸੋ ਇਸ ਕਰਕੇ ਜਿਹੜਾ ਇਹ ਸਤੰਬਰ ਦਾ ਮਹੀਨਾ ਹੈ, ਇਹ ਸਾਰਾ ਸਤੰਬਰ ਦਾ ਮਹੀਨਾ ਹੀ ਬਹੁਤ ਜ਼ਿਆਦਾ ਚਿੰਤਾ ਵਾਲਾ ਮਹੀਨਾ ਹੈ ਇਸ ਵਕਤ ਪੰਜਾਬ ਦੇ ਲਈ ਔਰ ਅਜਿਹੇ ਮੌਕੇ ਤੇ ਕੇਂਦਰ ਸਰਕਾਰ ਦਾ ਦਖਲ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਜਿੰਨੇ ਵੀ ਸਾਡੇ ਉਤਪਾਦਨ ਨੇ, ਭਾਵੇਂ ਝੋਨਾ ਹੋਵੇ ਪੰਜਾਬ 'ਚ, ਕਣਕ ਹੋਵੇ ਜਾਂ ਹੁਣ ਸਬਜ਼ੀਆਂ ਹੋਣ, ਹੁਣ ਤਾਂ ਝੋਨੇ ਦਾ ਮੌਸਮ ਹੈ। ਸੋ ਇਹ 15 ਤਰੀਕ ਨੂੰ, 15 ਸਤੰਬਰ ਨੂੰ ਮੰਡੀਆਂ ਦੇ ਵਿੱਚ ਝੋਨਾ ਆਉਣਾ ਸੀ। ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਭਵਿੱਖ 'ਚ ਇਹ ਵੀ ਫੈਸਲਾ ਨਵੇਂ ਸਿਰੇ ਤੋਂ ਸੋਚਣਾ ਪਊਗਾ ਕਿ ਜੇ ਅਸੀਂ ਝੋਨਾ ਵਕਤ ਤੋਂ ਪਹਿਲਾਂ ਬੀਜਾਂਗੇ 15 ਦਿਨ, ਤੇ 15 ਸਤੰਬਰ ਨੂੰ ਜਦੋਂ ਅਸੀਂ ਝੋਨਾ ਮੰਡੀਆਂ 'ਚ ਲਿਆਵਾਂਗੇ ਤੇ ਹਮੇਸ਼ਾ ਹੀ ਸਾਡੇ ਤੇ ਮੌਨਸੂਨ ਦਾ ਖਤਰਾ ਬਰਕਰਾਰ ਰਹਿਣਾ ਹੈ। ਇਸ ਕਰਕੇ ਮੈਂ ਕਈ ਵਿਗਿਆਨੀਆਂ ਨਾਲ ਗੱਲ ਕਰ ਰਿਹਾ ਸੀ, ਸਤੰਬਰ ਦਾ ਮਹੀਨਾ ਹਰਜੋਤ ਜੀ ਹਜੇ ਵੀ ਸਾਡੇ ਲਈ ਬਹੁਤ ਵੱਡੀ ਚਿੰਤਾ ਵਾਲੇ ਮਹੀਨੇ ਦੇ ਰੂਪ ਦੇ ਵਿੱਚ ਹੈ ਔਰ ਅਸੀਂ ਸਿਰਫ ਇਹ ਅਰਦਾਸਾਂ ਕਰੀਏ ਕਿ ਮੀਂਹ ਹੁਣ ਜ਼ਿਆਦਾ ਨਾ ਪਵੇ ਆਉਣ ਵਾਲੇ ਦਿਨਾਂ ਦੇ ਵਿੱਚ।
ਜੀ ਡੱਲਾ ਜੀ, ਬਿਲਕੁਲ। ਸੋ ਸਿੱਖਿਆ ਮੰਤਰੀ ਪੰਜਾਬ ਵੱਲੋਂ ਜੋ ਹੈ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਜੋ ਵਧਾ ਦਿੱਤੀਆਂ ਗਈਆਂ, ਹੁਣ 3 ਸਤੰਬਰ ਤੱਕ ਜੋ ਹੈ ਸਕੂਲਾਂ ਵਿੱਚ ਛੁੱਟੀਆਂ ਕਰ ਦਿੱਤੀਆਂ। ਸਾਰੇ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਜਿੰਨੇ ਵੀ ਨੇ ਸਭ ਦੇ ਵਿੱਚ ਛੁੱਟੀਆਂ। ਪਰ ਡੱਲਾ ਜੀ, ਗੱਲ ਇੱਥੇ ਹੁਣ ਇਹ ਚਿੰਤਾ ਵਾਲੀ ਹੋਰ ਬਣ ਜਾਂਦੀ ਹੈ ਕਿ ਹੁਣ ਤਾਂ ਆਏ ਸਾਲ ਹੜ੍ਹਾਂ ਦੀ ਸਥਿਤੀ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਪਹਿਲਾਂ ਕਦੇ ਕਈ ਸਾਲਾਂ ਬਾਅਦ ਕਦੇ ਇਸ ਤਰ੍ਹਾਂ ਮਾਹੌਲ ਬਣਦਾ ਸੀ ਕਿ ਹੜ੍ਹ ਆ ਗਏ, ਪਰ ਹੁਣ ਤਾਂ ਹਰ ਸਾਲ ਹੀ ਜੋ ਹੈ ਚਿੰਤਾ ਵੱਧ ਜਾਂਦੀ ਹੈ। ਸ਼ਹਿਰੀ ਇਲਾਕਿਆਂ ਵਿੱਚ ਵੀ ਲੋਕ ਚਿੰਤਾ ਵਿੱਚ ਜ਼ਰੂਰ ਪਏ ਰਹਿੰਦੇ ਨੇ ਕਿ ਇਸ ਸਾਲ ਫਿਰ ਕਿਤੇ ਸਾਡਾ ਸਾਰਾ ਸਮਾਨ ਖਰਾਬ ਤਾਂ ਨਹੀਂ ਹੋ ਜਾਏਗਾ। ਲੋਕਾਂ ਨੂੰ ਰਾਤ ਰਾਤ ਭਰ ਨੀਂਦ ਨਹੀਂ ਆਉਂਦੀ। ਪਰ ਇਸ ਸਭ ਦੇ ਪਿੱਛੇ ਸਰਕਾਰਾਂ ਜਿਹੜੀਆਂ ਹੁੰਦੀਆਂ, ਮੌਜੂਦਾ ਸਰਕਾਰ ਜਿਹੜੀ ਵੀ ਹੁੰਦੀ ਹੈ, ਆਖਿਰ ਕਿਉਂ ਪਹਿਲਾਂ ਹੀ ਇਹ ਕੰਮ ਨਹੀਂ ਕੀਤੇ ਜਾਂਦੇ ਕਿ ਜਿਸ ਨਾਲ ਚੀਜ਼ਾਂ ਨੂੰ ਸੰਭਾਲਿਆ ਜਾ ਸਕੇ? ਇਸ ਦਾ ਆਖਿਰ ਹੁਣ ਹੱਲ ਕੀ ਨਜ਼ਰ ਆ ਰਿਹਾ ਹੈ? ਕਿਉਂਕਿ ਪੰਜਾਬ ਕੀ ਹੁਣ ਹਰ ਸਾਲ ਹੜ੍ਹਾਂ ਦੀ ਮਾਰ ਵਿੱਚ ਇਸੇ ਤਰ੍ਹਾਂ ਆਏਗਾ? ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਤੌਰ ਤੇ ਅਸੀਂ ਕਿਸਾਨਾਂ ਦੀ ਗੱਲ ਕਰ ਲਈਏ, ਹਰ ਸਾਲ ਹੀ ਉਹਨਾਂ ਦੀ ਫਸਲਾਂ ਦਾ ਇਸੇ ਤਰ੍ਹਾਂ ਨੁਕਸਾਨ ਹੋਣ ਵਾਲਾ ਹੈ। ਸਥਿਤੀਆਂ ਹੁਣ ਬਣਦੀਆਂ ਕੀ ਜਾ ਰਹੀਆਂ ਪੰਜਾਬ ਨੂੰ ਲੈ ਕੇ?
ਦੇਖੋ, ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ ਤੇ ਇੱਥੇ ਮੈਂ ਇਹ ਕਹੂੰਗਾ, ਪਹਿਲਾਂ ਤਾਂ ਤੁਸੀਂ ਵੇਖੋ ਜਿਹੜਾ ਬਿਆਸ ਹੈ ਉਹਦੇ ਵਿੱਚ ਵੀ ਪਾਣੀ ਦਾ ਪੱਧਰ ਬਹੁਤ ਉੱਪਰ ਹੈ, ਰਾਵੀ ਦੇ ਵਿੱਚ ਵੀ। ਰਾਵੀ 'ਚ ਅਸੀਂ ਵੇਖਿਆ ਕਿ ਰਣਜੀਤ ਸਾਗਰ ਡੈਮ ਵੀ ਖਤਰੇ ਦੇ ਨਿਸ਼ਾਨ ਤੋਂ ਟੱਪਿਆ ਤੇ ਮਾਧੋਪੁਰ ਹੈੱਡ ਵਰਕਸ ਦੇ ਫਲੱਡ ਗੇਟ ਟੁੱਟੇ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਪਾਣੀ ਨੇ ਖੇਡ ਵਿਖਾਇਆ, ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਪਾਕਿਸਤਾਨ ਤੱਕ, ਕਿਉਂਕਿ ਰਾਵੀ ਦਾ ਪਾਣੀ ਪਾਕਿਸਤਾਨ ਜਾਂਦਾ ਹੈ। ਸੋ ਜਿਹੜਾ ਉਹ ਮਾਧੋਪੁਰ ਦਾ ਫਲੱਡ ਗੇਟ ਟੁੱਟੇ, ਉਹ ਕਿਉਂਕਿ ਰਾਵੀ ਦਰਿਆ ਦੇ ਵਿੱਚ ਉਹਨੇ ਬਹੁਤ ਵੱਡੇ ਹੜ੍ਹ ਨੂੰ ਵਧਾਇਆ ਤੇ ਉਸੇ ਕਰਕੇ ਗੁਰਦਾਸਪੁਰ ਹੋ ਗਿਆ, ਪਠਾਨਕੋਟ ਮੇਨ ਮੁੱਖ ਰੂਪ ਦੇ ਵਿੱਚ ਉੱਥੇ ਬਹੁਤ ਜ਼ਿਆਦਾ ਪਾਣੀ ਪਿੰਡਾਂ ਦੇ ਵਿੱਚ ਗਿਆ। ਔਰ ਬਿਆਸ ਦਰਿਆ 'ਚ ਪੌਂਗ ਡੈਮ ਵੀ ਜਿਹੜਾ ਹੈ ਖਤਰੇ ਦੇ ਨਿਸ਼ਾਨ ਤੇ ਹੈ ਤੇ ਪੌਂਗ ਡੈਮ ਦਾ ਸਾਰਾ ਪਾਣੀ ਹੈ ਜਿਹੜਾ ਉਹ ਬਿਆਸ ਦਰਿਆ ਦੇ ਵਿੱਚ ਆ ਰਿਹਾ ਹੈ। ਬਿਆਸ ਦਰਿਆ ਵੀ ਖਤਰੇ 'ਚ ਵਗ ਰਿਹਾ ਹੈ। ਔਰ ਅੱਜ ਵੀ ਇਹਨਾਂ ਦਰਿਆਵਾਂ ਤੇ, ਨਾ ਰਾਵੀ ਤੇ ਨਾ ਬਿਆਸ ਤੇ ਪਾਣੀ ਦਾ ਪੱਧਰ ਬਹੁਤਾ ਜ਼ਿਆਦਾ ਹੇਠਾਂ ਨਹੀਂ ਗਿਆ, ਕਿਉਂਕਿ ਪਹਾੜਾਂ 'ਚ ਲਗਾਤਾਰ ਮੀਂਹ ਪੈ ਰਿਹਾ। ਅੱਜ ਪੰਜਾਬ ਦੇ ਵੀ ਬਹੁਤ ਸਾਰੇ ਜ਼ਿਲ੍ਹਿਆਂ 'ਚ ਹਲਕੀ ਤੋਂ ਦਰਮਿਆਨੀ ਬਰਸਾਤ ਪੈ ਰਹੀ ਹੈ ਔਰ ਪਹਾੜਾਂ 'ਚ ਵੀ ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਹੁਣ ਸਾਡੇ ਲਈ ਜਿਹੜੀ ਰਾਹਤ ਵਾਲੀ ਗੱਲ ਹੈ ਉਦੋਂ ਬਣਨੀ ਹੈ ਜਦੋਂ ਪਹਾੜਾਂ 'ਚ ਮੀਂਹ ਬੰਦ ਹੋਵੇ। ਜਦੋਂ ਪਹਾੜਾਂ 'ਚ ਮੀਂਹ ਬੰਦ ਹੋਏਗਾ ਤਦ ਹੀ ਜਿਹੜੇ ਡੈਮ ਨੇ, ਡੈਮਾਂ ਦੇ ਉੱਤੇ ਦਬਾਅ ਘਟੇਗਾ। ਔਰ ਅਗਰ ਅੱਜ ਵੀ ਪਹਾੜਾਂ 'ਚ ਮੀਂਹ ਬੰਦ ਹੁੰਦਾ ਹੈ ਤਾਂ ਵੀ ਅਗਲੇ 24-48 ਘੰਟੇ ਮੰਨਿਆ ਜਾਂਦਾ ਹੈ ਕਿ ਉਹ ਪਾਣੀ ਹੌਲੀ-ਹੌਲੀ ਵਗ ਕੇ ਕੈਚਮੈਂਟ ਏਰੀਏ ਦਾ ਪਾਣੀ ਸਾਰਾ ਡੈਮਾਂ ਦੇ ਵਿੱਚ ਆ ਜਾਂਦਾ ਹੈ। ਸੋ ਅਗਰ himachal ਦੇ ਵਿੱਚ 1-2 ਦਿਨ ਮੀਂਹ ਨਾ ਪਵੇ ਤਾਂ ਡੈਮਾਂ ਦਾ ਪਾਣੀ ਅਸੀਂ ਮੰਨਾਂਗੇ ਕਿ ਉਹ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਜਾਏਗਾ। ਇਸ ਕਰਕੇ ਸਾਨੂੰ 1988 ਯਾਦ ਹੈ। 1988 ਵੇਲੇ ਮੈਂ 9ਵੀਂ 10ਵੀਂ ਕਲਾਸ ਦੇ ਵਿੱਚ ਹੋਊਂਗਾ, ਮੈਨੂੰ ਯਾਦ ਹੈ ਉਹ ਹੜ੍ਹ ਮੈਂ ਵੇਖੇ ਹੈ 1988 ਵਾਲੇ ਵੀ। ਔਰ 80 ਚ ਜਦੋਂ ਹੜ੍ਹ ਆਏ, ਉਹ 22 ਸਤੰਬਰ ਤੋਂ ਲੈ ਕੇ 26 ਸਤੰਬਰ ਤੱਕ ਜਿਹੜੇ 4 ਦਿਨ ਸੀ, 5 ਦਿਨ, 540 ਮਿਲੀਮੀਟਰ ਮੀਂਹ ਪਿਆ ਸੀ ਪਹਾੜਾਂ 'ਚ 1988 'ਚ। ਔਰ ਮੌਸਮ ਮਹਿਕਮੇ ਦਾ ਅਨੁਮਾਨ ਸੀ ਕਿ 120 ਮਿਲੀਮੀਟਰ ਮੀਂਹ ਪਊਗਾ। ਔਰ ਮੌਸਮ ਮਹਿਕਮੇ ਦੇ ਅਨੁਮਾਨਾਂ ਦੇ ਉੱਤੇ ਹੀ ਜਿਹੜੇ ਸਾਡੇ ਡੈਮ ਨੇ ਉਹਨਾਂ ਦੇ ਵਿੱਚ ਪਾਣੀ ਦੀ ਸਟੋਰੇਜ ਉਹ ਕਰਦੇ ਨੇ ਅਨੁਮਾਨ ਦੇ ਨਾਲ ਹੀ। ਉਹਨਾਂ ਨੂੰ ਸੀਗਾ ਵੀ 1988 ਚ ਵੀ ਡੈਮ 'ਚ 120 ਜਿਹੜਾ 120 ਮਿਲੀਮੀਟਰ ਮੀਂਹ ਪੈਣਾ ਹੈ ਤੇ ਉਹਨਾਂ ਨੇ ਉਸ ਹਿਸਾਬ ਦੇ ਨਾਲ ਆਪਣੇ ਡੈਮਾਂ ਦੀ ਕਪੈਸਿਟੀ ਬਣਾ ਲਈ। ਲੇਕਿਨ ਮੀਂਹ ਪੈ ਗਿਆ 540 ਮਿਲੀਮੀਟਰ। ਔਰ ਹੁਣ ਜੋ 2-4 ਦਿਨ ਪਹਿਲਾਂ ਹੋਇਆ ਹੈ ਠੀਕ ਇਸੇ ਤਰ੍ਹਾਂ ਹੋਇਆ ਹੈ, ਕਿਉਂਕਿ 1.5-1.5 2-2 ਲੱਖ ਕਿਊਸਿਕ ਪਾਣੀ ਡੈਮਾਂ ਦੇ ਵਿੱਚ ਅਚਾਨਕ ਆਇਆ, ਜਿਹੜਾ ਆਮ ਤੌਰ ਤੇ ਸਧਾਰਨ ਹਾਲਾਤਾਂ ਦੇ ਵਿੱਚ ਕਦੀ 25,000 ਕਿਊਸਿਕ ਆਉਂਦਾ ਹੈ, ਜਦੋਂ ਮੀਂਹ ਪੈ ਜਾਂਦੇ ਨੇ ਉਦੋਂ 50,000 ਕਿਊਸਿਕ, 56,000 ਕਿਊਸਿਕ ਆ ਗਿਆ। ਚਲੋ ਬਹੁਤ ਜ਼ਿਆਦਾ ਮੀਂਹ ਪੈ ਗਿਆ ਤੇ ਲੱਖ ਕਿਊਸਿਕ ਆ ਗਿਆ ਡੈਮਾਂ 'ਚ। ਪਰ ਇਸ ਵਾਰ 2-2 ਲੱਖ ਕਿਊਸਿਕ ਵੀ ਸਾਡੇ ਡੈਮਾਂ 'ਚ ਪਾਣੀ ਆਇਆ। ਜਦੋਂ ਐਡੀ ਵੱਡੀ ਮਾਤਰਾ 'ਚ ਪਾਣੀ ਆਉਂਦਾ ਹੈ ਫਿਰ ਉਹ ਛੱਡਣਾ ਹੀ ਪੈਂਦਾ ਹੈ, ਕਿਉਂਕਿ ਅਸੀਂ ਮਾਧੋਪੁਰ ਡੈਮ ਦੀ ਸਥਿਤੀ ਦੇਖ ਲਈ, ਫਲੱਡ ਗੇਟ ਉਹ ਡੈਮੇਜ ਹੋਏ।
ਭਾਖੜੇ ਨੂੰ ਅਸੀਂ ਵੱਧ ਤੋਂ ਵੱਧ 1680 ਜਾਂ 1685, 1988 ਚ ਭਾਖੜਾ 1686, 86.5 ਤੱਕ ਲੈ ਗਏ ਸੀ, ਪਰ ਬਾਅਦ ਦੇ ਵਿੱਚ ਬਹੁਤ ਜ਼ਿਆਦਾ ਜਦੋਂ 540 ਮਿਲੀਮੀਟਰ ਮੀਂਹ ਪਿਆ 4 ਦਿਨਾਂ ਚ, 22, 23, 24, 25, 26, 27, 26 ਸਤੰਬਰ, 5 ਕੁ ਦਿਨ ਤੇ 540 ਮਿਲੀਮੀਟਰ ਦਾ ਮੀਂਹ ਪਿਆ ਤੇ ਫਿਰ ਡੈਮ ਖੋਲ੍ਹਣੇ ਪਏ। ਹੁਣ ਜਿਹੜੇ ਡੈਮਾਂ ਦੇ ਪ੍ਰਬੰਧਕ ਨੇ, ਉਹ ਹਜੇ ਵੀ ਡੈਮਾਂ ਚੋਂ ਪਾਣੀ ਛੱਡਣਾ ਇੱਕੋ ਦਮ ਬੰਦ ਨਹੀਂ ਕਰ ਸਕਦੇ। ਇਹ ਸਾਡੇ ਲਈ ਚਿੰਤਾ ਹੈ, ਕਿਉਂਕਿ ਜਦੋਂ ਤੱਕ ਪਹਾੜਾਂ 'ਚ ਮੀਂਹ ਪਏਗਾ, ਡੈਮ ਖਤਰੇ ਦੇ ਨਿਸ਼ਾਨ ਤੇ ਹੋਣਗੇ ਤੇ ਪਾਣੀ ਛੱਡਣਾ ਹੀ ਪੈਣਾ ਹੈ, ਕਿਉਂਕਿ ਰੱਬ ਨਾ ਕਰੇ ਅਗਰ ਡੈਮਾਂ ਨੂੰ ਉਹਨਾਂ ਦੀ ਕਪੈਸਿਟੀ ਤੋਂ ਵੱਧ ਸਟੋਰ ਕੀਤਾ ਗਿਆ ਤੇ ਫਿਰ ਅਗਰ ਕਿਸੇ ਸਾਡੇ ਵੱਡੇ ਡੈਮ ਦਾ ਕਦੀ ਰੱਬ ਨਾ ਕਰੇ ਕਿਤੇ ਕੋਈ ਫਲੱਡ ਗੇਟ ਹਿੱਲ ਹੀ ਜਾਵੇ ਤੇ ਉਹ ਬਹੁਤ ਵੱਡੀ ਤਬਾਹੀ ਮਚਾਉਣ ਵਾਲਾ ਬਣੇਗਾ। ਇਸ ਕਰਕੇ ਜਦੋਂ ਤੱਕ himachal 'ਚ ਮੀਂਹ ਨਹੀਂ ਹਟਦਾ, ਤਦੋਂ ਤੱਕ punjab 'ਚ ਖਤਰੇ ਬਣੇ ਰਹਿਣੇ ਨੇ। ਇੱਕ ਥੋੜ੍ਹੀ ਜਿਹੀ ਸਾਡੇ ਲਈ ਰਾਹਤ ਦੀ ਗੱਲ ਇਹ ਹੈ ਕਿ ਭਾਖੜਾ ਡੈਮ ਹੈ ਜਿਹੜਾ, ਉਹ ਹਜੇ ਖਤਰੇ ਦੇ ਨਿਸ਼ਾਨ ਤੋਂ 8-9 ਫੁੱਟ ਹੇਠਾਂ ਹੈ। ਉਹ ਜਿਹੜਾ ਹੈਗਾ 1670 71 ਫੁੱਟ ਇਹਦੇ ਆਸ-ਪਾਸ ਉਹਦੇ 'ਚ ਪਾਣੀ ਹੈ। ਉਹ ਜਿੰਨਾ ਕੁ ਆਉਂਦਾ ਹੈ, ਉਹ ਛੱਡਿਆ ਵੀ ਜਾ ਰਿਹਾ ਹੈ। 40, 45 ਤੋਂ 50 ਹਜ਼ਾਰ ਕਿਊਸਿਕ ਤੱਕ ਛੱਡਦੇ ਵੀ ਨੇ, ਜਿਵੇਂ ਉਹਨਾਂ ਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ। ਹੁਣ ਕਿਉਂਕਿ ਪਹਾੜਾਂ 'ਚ ਮੀਂਹ ਪੈ ਰਿਹਾ ਹੈ, ਪੌਂਗ ਡੈਮ ਖਤਰੇ ਦੇ ਨਿਸ਼ਾਨ ਤੇ ਹੈ, ਰਣਜੀਤ ਸਾਗਰ ਡੈਮ, ਇਸ ਕਰਕੇ ਰਾਵੀ ਤੇ ਬਿਆਸ ਇਹਨਾਂ ਦਾ ਪਾਣੀ ਘਟਣ ਦਾ ਨਾਮ ਨਹੀਂ ਲੈ ਰਿਹਾ। ਇਹ ਸਭ ਤੋਂ ਵੱਡੀ ਚਿੰਤਾ ਹੈ। ਔਰ ਹੁਣ ਤੱਕ 1000 ਪਿੰਡਾਂ ਦੀ ਗੱਲ ਹੋ ਰਹੀ ਹੈ। ਹਰ ਘੰਟੇ, ਹਰ ਘੰਟੇ ਪਾਣੀ ਨਵੇਂ-ਨਵੇਂ ਪਿੰਡਾਂ 'ਚ ਦਾਖਲ ਹੋ ਰਿਹਾ। ਅਸੀਂ ਇਹ ਗੱਲ ਨੂੰ ਸਮਝੀਏ, ਕਿਉਂਕਿ ਜਦੋਂ ਪਾਣੀ ਦਾ ਪਿੱਛੋਂ ਫਲੋ ਨਹੀਂ ਰੁਕ ਰਿਹਾ, ਜਦੋਂ ਪਿੱਛੋਂ ਪਾਣੀ ਲਗਾਤਾਰ ਆ ਰਿਹਾ ਰਾਵੀ 'ਚ ਵੀ, ਬਿਆਸ 'ਚ ਵੀ, ਤੇ ਉਹ ਪਾਣੀ ਫਿਰ ਅੱਗੇ ਤੋਂ ਅੱਗੇ ਫੈਲਦਾ ਜਾ ਰਿਹਾ। 1988 'ਚ punjab ਦੇ ਲਗਭਗ 9000 ਪਿੰਡਾਂ ਤੱਕ ਪਾਣੀ ਪਹੁੰਚ ਗਿਆ ਸੀ। ਲਗਭਗ 9000 ਪਿੰਡਾਂ ਤੱਕ ਪਾਣੀ ਪਹੁੰਚ ਗਿਆ ਸੀ। ਸਾਡੇ 12,500, 13,000 ਤੋਂ ਘੱਟ ਸਾਡੇ ਪਿੰਡ ਹੈ ਔਰ ਹਜੇ ਤੱਕ ਜਿਹੜਾ ਪਾਣੀ ਹੈ ਉਹ 1000 ਪਿੰਡਾਂ ਨੂੰ ਰਿਪੋਰਟ ਕੀਤਾ ਜਾ ਰਿਹਾ। ਹੋ ਸਕਦਾ ਉਹ 1100-1200 ਪਿੰਡਾਂ ਤੱਕ ਪਾਣੀ ਪਹੁੰਚ ਗਿਆ ਹੋਵੇ, ਪਰ ਅਗਲਾ ਇੱਕ ਮਹੀਨਾ, ਕਿਉਂਕਿ ਇਸ ਵਾਰ ਜਿਹੜਾ ਭਾਖੜਾ ਹੈ, ਭਾਖੜੇ ਨੇ ਹੜ੍ਹ ਨਹੀਂ ਲਿਆਂਦੇ punjab 'ਚ ਜ਼ਿਆਦਾ, ਕਿਉਂਕਿ ਭਾਖੜਾ ਬੰਨ੍ਹ ਹਜੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਨਹੀਂ ਗਿਆ। ਅਗਰ ਰੱਬ ਨਾ ਕਰੇ ਭਾਖੜਾ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਾਂਦਾ ਹੈ ਤੇ ਫਿਰ ਜਿਹੜੇ ਸਾਡੇ punjab ਦੇ ਮਾਲਵਾ ਖੇਤਰ ਦੇ ਹੋਰ ਜ਼ਿਲ੍ਹੇ ਨੇ, ਘੱਗਰ, ਪਟਿਆਲਾ, ਮੋਹਾਲੀ, ਰੋਪੜ, ਨਵਾਂ ਸ਼ਹਿਰ, ਲੁਧਿਆਣਾ, ਸੰਗਰੂਰ, ਬਰਨਾਲਾ, ਬਠਿੰਡਾ, ਮਾਨਸਾ, ਫਿਰ ਇਹ ਸਾਰੇ ਇਲਾਕਿਆਂ ਤੇ ਖਤਰਾ ਹੋਰ ਜ਼ਿਆਦਾ ਵੱਧ ਜਾਣਾ ਹੈ। ਜਿਵੇਂ ਜੋ ਸਥਿਤੀ ਗੁਰਦਾਸਪੁਰ ਔਰ ਪਠਾਨਕੋਟ ਦੀ ਹੈ, ਤਰਨਤਾਰਨ ਦੀ ਹੈ, ਫਾਜ਼ਿਲਕਾ ਦੀ ਹੈ, ਸੁਲਤਾਨਪੁਰ ਲੋਧੀ ਦੀ ਹੈ, ਜਿਹੜੇ ਇਹ 8-9 ਜ਼ਿਲ੍ਹੇ ਨੇ ਸਾਡੇ, ਇਹਨਾਂ 'ਚ ਬਹੁਤ ਬੁਰੀ ਤਰ੍ਹਾਂ ਨਾਲ ਹੜ੍ਹ ਹੈ। ਪਰ ਇਹ ਹਜੇ ਰੱਬ ਦਾ ਸ਼ੁਕਰ ਹੈ ਕਿ ਇਹ ਪੂਰੇ punjab ਦੇ ਸਾਰੇ ਸ਼ਹਿਰਾਂ ਦੇ ਵਿੱਚ ਇਹ ਹਾਲਾਤ ਨਹੀਂ ਹੈ। ਉਹ ਸਿਰਫ ਇਸੇ ਕਰਕੇ ਕਿ ਭਾਖੜਾ ਡੈਮ ਹੈ ਜਿਹੜਾ, ਉਹ ਖਤਰੇ ਦੇ ਨਿਸ਼ਾਨ ਤੋਂ ਹੇਠ ਹੈ ਔਰ ਜਿਹੜੀ ਸਾਡੀ ਗੋਬਿੰਦ ਸਾਗਰ ਝੀਲ ਹੈ, ਅਸੀਂ ਸਾਰੇ ਅਰਦਾਸਾਂ ਕਰਦੇ ਹਾਂ ਕਿ ਉਹ ਬਿਲਕੁਲ ਵਿਦਇਨ ਦਾ ਲਿਮਿਟ, ਖਤਰੇ ਦੇ ਨਿਸ਼ਾਨ ਤੋਂ ਹੇਠਾਂ ਹੀ ਉਹਦੇ ਚ ਪਾਣੀ ਰਵੇ, ਕਿਉਂਕਿ ਉਹ ਬਹੁਤ ਵੱਡੀ, ਏਸ਼ੀਆ ਦਾ ਤੀਸਰਾ ਸਭ ਤੋਂ ਵੱਡਾ ਜਿਹੜਾ ਸਾਡਾ ਰਿਜ਼ਰਵਾਇਰ ਹੈ ਜਿਹਦੇ ਚ ਪਾਣੀ ਸਟੋਰ ਕਰਦੇ ਹਾਂ, ਉਹ ਭਾਖੜਾ ਡੈਮ ਕਹਿ ਲਓ, ਗੋਬਿੰਦ ਸਾਗਰ ਝੀਲ ਏਸ਼ੀਆ ਦੀ ਤੀਸਰੀ ਸਭ ਤੋਂ ਵੱਡੀ ਹੈ। ਜਿਹੜਾ ਇੰਦਰਾ ਡੈਮ ਹੈ ਮੱਧ ਪ੍ਰਦੇਸ਼ ਦੇ ਵਿੱਚ, ਉਹ ਸਭ ਤੋਂ ਵੱਡਾ ਹੈ। ਫਿਰ ਜਿਹੜਾ ਹੈਗਾ ਸਾਡਾ, ਮੈਨੂੰ ਉਹ ਸਟੇਟ ਦਾ ਨਾਮ ਮੇਰੇ ਜ਼ਿਹਨ ਚੋਂ ਨਿਕਲ ਗਿਆ, ਤੇਲੰਗਾਨਾ। ਤੇਲੰਗਾਨਾ ਦੇ ਉੱਤੇ ਵੀ ਸਾਡਾ ਇੱਕ ਦੂਜਾ ਸਭ ਤੋਂ ਵੱਡਾ ਡੈਮ ਹੈ। ਸੋ ਭਾਰਤ ਦੇ ਜਿਹੜੇ ਤਿੰਨ ਸਭ ਤੋਂ ਵੱਡੇ ਡੈਮ ਨੇ ਜਿਨ੍ਹਾਂ 'ਚ ਅਸੀਂ ਪਾਣੀ ਸਟੋਰ ਕਰਦੇ ਹਾਂ, ਉਹਨਾਂ ਦੇ ਵਿੱਚੋਂ ਤੀਸਰਾ ਸਭ ਤੋਂ ਵੱਡਾ ਏਸ਼ੀਆ ਦਾ ਉਹ ਹੈ ਗੋਬਿੰਦ ਸਾਗਰ ਝੀਲ, ਭਾਖੜਾ ਡੈਮ। ਸੋ ਇਸ ਕਰਕੇ ਭਾਖੜਾ ਡੈਮ ਹਜੇ 8-9 ਫੁੱਟ ਹੇਠ ਹੈ। ਇਸ ਕਰਕੇ ਸਾਡੇ ਕੋਲੇ ਮੌਕਾ ਹੈ ਕਿ ਅਸੀਂ ਹੁਣ ਜਿਨ੍ਹਾਂ ਲੋਕਾਂ ਦੇ, ਜਿਹੜੇ ਲੋਕ ਸ਼ਿਕਾਰ ਹੋ ਗਏ ਨੇ ਹੜ੍ਹਾਂ 'ਚ, ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਸਾਂਭ ਲਈਏ। ਔਰ ਕਿਉਂਕਿ ਪਾਣੀ ਦਾ ਦਬਾਅ ਹਜੇ ਘਟ ਨਹੀਂ ਰਿਹਾ, ਅੱਜ ਵੀ ਬਰਸਾਤ ਹੈ punjab 'ਚ। ਇਹ ਜਿੰਨੀ ਬਰਸਾਤ punjab 'ਚ ਹੋਏਗੀ, ਜਿੰਨੀ ਪਹਾੜਾਂ 'ਚ ਹੋਏਗੀ, ਇਹ ਸਾਰਾ ਪਾਣੀ ਹੌਲੀ-ਹੌਲੀ ਦਰਿਆਵਾਂ 'ਚ ਜਾਣਾ ਹੈ। ਸੋ ਇਸ ਕਰਕੇ ਇਹ ਬਾਰ-ਬਾਰ ਜਿਹੜੀ ਅਪੀਲ ਹੋ ਰਹੀ ਹੈ ਕੇਂਦਰ ਸਰਕਾਰ ਤੋਂ ਕਿ ਕੇਂਦਰ ਸਰਕਾਰ, ਭਗਵੰਤ ਮਾਨ ਨੇ 60,000 ਕਰੋੜ ਕਹੇ ਹੈ। ਭਗਵੰਤ ਮਾਨ ਦਾ ਤਾਂ ਇਹ ਦਾਅਵਾ ਹੈ ਨਾ ਚਿੱਠੀ 'ਚ ਵੀ ਸਾਡੇ ਬਕਾਇਆ ਨੇ। ਸਾਡੇ ਤੁਹਾਡੇ ਦਾ ਵੇਲਾ ਨਹੀਂ ਹੈ ਇਸ ਵਕਤ। ਵੇਲਾ ਇਹ ਹੈ ਸਿਆਸਤ ਤੋਂ ਉੱਪਰ ਉੱਠ ਕੇ, ਇਹ ਵੀ ਨਹੀਂ ਜਿਹੜੀ ਚਿੱਠੀ 'ਚ ਲਿਖੀ ਹੈ ਭਗਵੰਤ ਮਾਨ ਨੇ ਗੱਲ ਵੀ ਜੇ ਕੇਂਦਰ ਸਰਕਾਰ ਸਾਨੂੰ ਮਨਜ਼ੂਰੀ ਦਵੇ ਤੇ ਅਸੀਂ 50,000 ਦੇ ਸਕਦੇ ਹਾਂ। ਇਹ ਤਕਨੀਕੀ ਰੌਲੇ ਵਾਲੀਆਂ ਗੱਲਾਂ ਨੇ ਵੀ ਕੇਂਦਰ ਜੇ ਨਹੀਂ ਮਨਜ਼ੂਰੀ ਦਿੰਦਾ ਤੇ ਅਸੀਂ ਨਹੀਂ ਦੇ ਸਕਾਂਗੇ ਤੇ ਅਸੀਂ ਕੇਂਦਰ ਤੇ ਸੁੱਟ ਦਾਂਗੇ ਵੀ ਦੇਖੋ ਜੀ, ਅਸੀਂ ਤਾਂ ਦੇਣ ਨੂੰ ਤਿਆਰ ਹਾਂ, ਕੇਂਦਰ ਨਹੀਂ ਮੰਨਦਾ। ਇਹ ਰਾਜਨੀਤਿਕ ਉਦੇਸ਼ ਨੇ ਜਿਹੜੇ ਚਿੱਠੀਆਂ 'ਚ, ਇਹਨਾਂ ਨੂੰ ਲਾਂਭੇ ਰੱਖ ਕੇ ਸਿੱਧੀ ਚਿੱਠੀ ਲਿਖੀ ਜਾਣੀ ਚਾਹੀਦੀ ਹੈ ਇਸ ਮੌਕੇ ਕਿ ਸਾਨੂੰ ਘੱਟੋ ਘੱਟ 2 ਲੱਖ ਕਰੋੜ ਤੁਰੰਤ punjab ਦੇ ਖਾਤਿਆਂ 'ਚ ਪਾਓ, ਅਸੀਂ punjab ਦੇ ਕਿਸਾਨਾਂ ਦੀ ਮਦਦ ਕਰੀਏ ਤੇ ਉਸ ਤੋਂ ਬਾਅਦ ਅਸੀਂ ਹਿਸਾਬ ਕਿਤਾਬ ਕਰਦੇ ਰਵਾਂਗੇ, ਕਿਉਂਕਿ ਸੂਬਾ ਬਚਾਉਣਾ ਇਸ ਵਕਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਐਡੀ ਵੱਡੀ ਪਾਪੂਲੇਸ਼ਨ ਨੂੰ ਬਚਾਉਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਅਸੀਂ ਭੁੱਲ ਜਾਈਏ ਕਿ 27 ਦੇ ਵਿੱਚ ਚੋਣਾਂ ਨੇ ਤੇ ਅਸੀਂ ਸਿਆਸਤਦਾਨ ਭੁੱਲ ਜਾਣ, ਅਗਰ ਉਹ ਸੱਚੇ ਮਨੋਂ ਸੇਵਾ ਕਰਨਾ ਚਾਹੁੰਦੇ ਨੇ। ਸੋ ਇਹ ਸਥਿਤੀਆਂ punjab ਦੀਆਂ ਹਕੀਕਤ 'ਚ ਹਜੋਜੀ ਬਣੀਆਂ ਹੋਈਆਂ ਨੇ।
ਜੀ ਬਿਲਕੁਲ। ਸੋ ਤੁਸੀਂ ਕਹਿ ਰਹੇ ਹੋ ਕਿ ਸਿਆਸਤਦਾਨ ਇਹ ਭੁੱਲ ਜਾਣ ਕਿ ਇਸ ਵੇਲੇ ਅਸੀਂ ਜੋ ਹੈ ਆਪਣੇ ਕੋਈ ਸਿਆਸੀ ਮੰਤਵ ਪੂਰੇ ਕਰਨੇ, ਲੇਕਿਨ ਅਸੀਂ ਓਵਰਆਲ ਅਗਰ ਦੇਖੀਏ, ਜੋ punjab ਦੇ ਲੋਕ ਜਾਂ ਕਿਸਾਨਾਂ ਦੇ ਮੂੰਹੋਂ ਵੀ ਅਸੀਂ ਇਹ ਸੁਣੀ ਹੋਈ, ਹਰ ਕੋਈ ਕਹਿੰਦਾ ਕਿ ਜਿੰਨੇ ਵੀ ਸਿਆਸਤਦਾਨ ਨੇ ਇਸ ਵੇਲੇ ਸਿਆਸਤ ਹੀ ਕਰ ਰਹੇ ਨੇ। ਫੋਟੋਆਂ ਖਿਚਾਉਣ ਵੇਲੇ ਤਾਂ ਬਹੁਤ ਕੁਝ ਹੁੰਦਾ ਹੈ, ਲੇਕਿਨ ਜਿਵੇਂ ਹੀ ਕੋਈ ਮੰਤਰੀ ਜਾਂ ਆਗੂ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਕੋਈ ਵੀ ਉਹਨਾਂ ਨੂੰ ਪੁੱਛਦਾ ਨਹੀਂ ਹੈ, ਸਹੀ ਤਰ੍ਹਾਂ ਨਾਲ ਇੰਤਜ਼ਾਮ ਜੋ ਹੈ ਨਹੀਂ ਹੋ ਪਾ ਰਹੇ ਨੇ।
ਸੋ ਸਥਿਤੀਆਂ ਜੋ ਹੈ ਇੰਨੀਆਂ ਕਾਫੀ ਜੋ ਹੈ ਅਸੀਂ ਦੇਖ ਰਹੇ ਹਾਂ ਚਿੰਤਾਜਨਕ ਲਗਾਤਾਰ ਬਣੀਆਂ ਹੋਈਆਂ। ਇਹ ਵਾਕਈ ਗੱਲ ਹੈ ਕਿ ਹੁਣ ਆਉਂਦੇ ਸਮੇਂ ਵਿੱਚ ਮੀਂਹ ਹੋਰ ਨਾ ਪਵੇ ਤਾਂ ਕਿ ਜਿਹੜੀ ਚਿੰਤਾ ਵਾਲੀ ਸਥਿਤੀ ਹੈ ਥੋੜੀ ਜ਼ਰੂਰ ਘਟ ਜਾਏ। ਤੇ ਬਾਕੀ ਰਹੀ ਗੱਲ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਕੇਂਦਰ ਨੂੰ ਜੋ ਹੈ ਜਲਦੀ ਹੀ ਹਰਕਤ ਵਿੱਚ ਜ਼ਰੂਰ ਆਉਣਾ ਚਾਹੀਦਾ ਹੈ ਤਾਂ ਕਿ ਜੋ ਹੈ ਵਿੱਤੀ ਮਦਦ ਉਹਨਾਂ ਨੂੰ ਟਾਈਮਲੀ ਜ਼ਰੂਰ ਮਿਲ ਸਕੇ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਆਪਣਾ ਪੂਰਾ ਖਾਸ ਵਿਸ਼ਲੇਸ਼ਣ ਔਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਔਰ ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਜ਼ਰੂਰ ਤੁਸੀਂ ਵੀ ਆਪਣਾ ਪੱਖ ਰੱਖ ਸਕਦੇ ਹੋ। ਔਰ ਇਹ ਬਹੁਤ ਮਹੱਤਵਪੂਰਨ ਗੱਲ ਬਣ ਗਈ, ਜਿਹੜਾ SDRF, State Disaster Reserve Fund, ਜਿਹੜੀ ਇਹ ਗੱਲ ਹੋ ਰਹੀ ਹੈ, ਕਿਉਂਕਿ ਇਹ ਫੰਡ ਨੇ ਜਿਹੜੇ ਇਹ ਸੂਬਿਆਂ ਦੇ ਰਿਜ਼ਰਵ ਹੁੰਦੇ ਨੇ। ਸੋ 60,000 ਕਰੋੜ ਹੈ ਜਿਹੜਾ ਇਹ ਰਿਜ਼ਰਵ ਫੰਡ ਪਿਆ ਹੈ। ਸੋ ਇਹ ਵੇਲਾ ਹੈ ਜਦੋਂ ਕੇਂਦਰ ਸਰਕਾਰ ਖੁੱਲ੍ਹਾ ਦਿਲ ਦਿਖਾਵੇ, ਇਹਦੀ ਵੀ ਮਨਜ਼ੂਰੀ ਦੇਵੇ ਤੇ ਆਪਣੇ ਵੱਲੋਂ ਵੀ ਘੱਟੋ ਘੱਟ 2 ਲੱਖ ਕਰੋੜ ਹੈ ਜਿਹੜੇ ਉਹ punjab ਨੂੰ ਜ਼ਰੂਰ ਦਿੱਤੇ ਜਾਣੇ ਚਾਹੀਦੇ ਨੇ, ਕਿਉਂਕਿ ਇਸ ਵੇਲੇ ਬਹੁਤ ਵੱਡੀ ਲੋੜ punjab ਨੂੰ ਪੈਸੇ ਦੀ ਹੈ। ਮਨੁੱਖੀ ਮਦਦ ਹੋ ਰਹੀ ਹੈ, ਖਾਣ ਪੀਣ ਭੋਜਨ ਇਹ ਮਦਦ ਹੋ ਰਹੀ ਹੈ, SGPC ਹੈ, ਸਾਡੀਆਂ ਵੱਖ-ਵੱਖ ਲੰਗਰ ਕਮੇਟੀਆਂ ਨੇ ਜਿਹੜੇ ਪਹਾੜਾਂ 'ਚ ਤੀਰਥ ਥਾਵਾਂ ਤੇ ਜਾ ਕੇ ਲੰਗਰ ਲਾਉਂਦੇ ਨੇ, ਉਹ ਲੋਕ ਵੀ ਲੰਗਰ ਲਾ ਰਹੇ ਨੇ। SGPC Gurdwara ਸਾਹਿਬਾਨਾਂ 'ਚੋਂ ਲੰਗਰ ਲੱਗ ਰਹੇ ਨੇ, ਪਸ਼ੂਆਂ ਨੂੰ ਚਾਰਾ ਵੀ ਜਾ ਰਿਹਾ, ਪਰ ਵਿੱਤੀ ਮਦਦ ਇਸ ਵਕਤ ਸਭ ਤੋਂ ਵੱਡੀ ਉਹਦੀ ਜ਼ਰੂਰਤ ਹੈ। ਔਰ ਦੇਖਦੇ ਹਾਂ ਕਿ ਕੇਂਦਰ ਦੀ BJP ਦੀ ਸਰਕਾਰ ਕਿੰਨੀ ਛੇਤੀ punjab ਨੂੰ ਵਿੱਤੀ ਮਦਦ ਕਰਦੀ ਹੈ, ਇਹਦੇ ਤੇ ਨਜ਼ਰ ਰਹੇਗੀ।